Thinking of Punjab ਔਰ ਇਸ ਟਾਈਮ ਖੜੇ ਆ ਆਪਾਂ ਜਲਾਲਾਬਾਦ ਦੇ ਗੁਰਦੁਆਰਾ ਸਿੰਘ ਸਭਾ ਵਿਖੇ। ਇੱਥੇ ਪੂਰੀ ਸਿੱਖ ਕਮਿਊਨਿਟੀ ਇਕੱਠੀ ਹੋਈ ਹੈ। ਕਿਉਂ ਇਕੱਠੀ ਹੋਈ ਹੈ, ਸਾਰੀ ਗੱਲਬਾਤ ਇਹਨਾਂ ਦੇ ਨਾਲ ਸਾਂਝੀ ਕਰਾਂਗੇ ਔਰ ਤੁਹਾਡੇ ਨਾਲ ਵੀ ਇਹ ਸਾਰੀ ਵੀਡੀਓ ਸਾਂਝੀ ਕਰਾਂਗੇ ਕਿ ਇਸ ਟਾਈਮ ਦਸ ਵਜੇ ਦਾ ਸਮਾਂ ਹੋ ਚੁੱਕਿਆ ਔਰ ਬਾਰਿਸ਼ ਦੇ ਵਿੱਚ ਸਿੰਘ ਸਭਾ ਗੁਰਦੁਆਰੇ ਵੱਡੀ ਤਾਦਾਦ ਦੇ ਵਿੱਚ ਸਿੱਖ ਜਥੇਬੰਦੀਆਂ ਇਕੱਤਰ ਹੋਈਆਂ ਨੇ।
ਬਸ ਆਪਾਂ ਮੀਟਿੰਗ ਜੀ ਹੈ, ਸਵੇਰੇ ਮੀਟਿੰਗ ਹੈ।
ਜਲਾਲਾਬਾਦ ਦੇ ਵਿੱਚ ਕੀ ਮਾਹੌਲ ਚੱਲ ਰਿਹਾ, ਕੀ ਹੋ ਰਿਹਾ ਹੈ, ਸਿਸਟਮ ਸਮਝ ਤੋਂ ਬਾਹਰ ਹੋ ਰਿਹਾ। ਜਾਣਦੇ ਹਾਂ ਸਿੱਖ ਜਥੇਬੰਦੀਆਂ ਦੇ ਪਾਸਿਓਂ ਕੀ ਕੁਝ ਕਹਿਣਾ ਚਾਹੁੰਦੇ ਨੇ ਉਹ ਇਸ ਦੇ ਬਾਰੇ, ਅੱਜ ਕਿਉਂ ਇਕੱਤਰ ਹੋਏ ਨੇ। ਹਾਂਜੀ ਸਿੰਘ ਸਾਹਿਬ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਔਰ ਜਗ੍ਹਾ ਦੱਸੋ, ਕਿਸ ਜਗ੍ਹਾ ਤੇ ਆਪਾਂ ਖੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਕੱਤਰ ਹੋਏ ਹਾਂ ਸਿੰਘ ਸਭਾ ਗੁਰਦੁਆਰੇ ਸਾਹਿਬ ਸਰਕਾਰੀ ਖਾਲਸਾ ਜਥੇਬੰਦੀ ਵੱਲੋਂ।
ਹਾਂਜੀ।
ਇੱਕ ਅੰਕੁਰ ਠਠਈ ਨਾਂ ਦਾ ਇੱਕ ਸ਼ਰਾਰਤੀ ਅਨਸਰ ਹੈ ਜਲਾਲਾਬਾਦ 'ਚ, ਜਿਹੜਾ ਵਾਰ-ਵਾਰ ਸ਼ਹਿਰ ਦੇ ਮਾਹੌਲ ਨੂੰ ਖਰਾਬ ਕਰਦਾ ਹੈ।
ਹੂੰ
ਉਸ ਦੇ ਸਬੰਧ ਦੇ ਵਿੱਚ ਕੱਲ ਗਿਆਰਾਂ ਵਜੇ ਸਿੰਘ ਸਭਾ ਗੁਰਦੁਆਰਾ ਸਾਹਿਬ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਰੱਖੀ ਗਈ ਹੈ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਵੀ ਇਹੋ ਜਿਹੇ ਬੰਦਿਆਂ ਨੂੰ ਠੱਲ ਪਾਵੇ।
ਹੂੰ
ਅੱਗੇ ਵੀ ਇਸ ਤੋਂ ਪਹਿਲਾਂ ਵੀ ਉਹਨੇ ਸ਼ਰਾਰਤਾਂ ਕੀਤੀਆਂ ਤੇ ਮਾਫੀ ਮੰਗ ਕੇ ਉਹਦੀ ਜਾਨ ਛੱਡਤੀ, ਪਰ ਹੁਣ ਪੰਥ ਆਪਣਾ ਫੈਸਲਾ, ਕਰੜਾ ਫੈਸਲਾ ਲਊਗਾ, ਜਿਹੜਾ ਫੈਸਲਾ ਸ਼ਾਇਦ ਪ੍ਰਸ਼ਾਸਨ ਨੂੰ ਠੀਕ ਨਾ ਲੱਗੇ। ਤੇ ਸਾਡੀ ਜਿੰਨੀਆਂ ਵੀ ਹਿੰਦੂ ਜਥੇਬੰਦੀਆਂ, ਉਹਨਾਂ ਨੂੰ ਵੀ ਬੇਨਤੀ ਵੀ ਸਾਡੇ ਨਾਲ ਆ ਕੇ ਖਲੋ, ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਠੱਲ ਪਾਈਏ, ਜਿਸ ਨਾਲ ਸਾਰੀਆਂ ਕਮਿਊਨਿਟੀ ਅਸੀਂ Punjab 'ਚ ਇਕੱਠੇ ਰਹਿ ਸਕੀਏ।
ਹੂੰ
ਵਾਹਿਗੁਰੂ ਜੀ ਕਾ।
ਨਹੀਂ, ਇੱਕ ਪਾਸੇ ਪਹਿਲਾਂ ਜਿਹੜੀ ਹੈ ਸ਼ਰਾਰਤ ਜਿਹੜੀ ਕਰ ਦਿੱਤੀ ਜਾਂਦੀ ਹੈ ਔਰ ਬਾਅਦ ਦੇ ਵਿੱਚ ਜੇ ਕੋਈ ਸਿੱਖ ਜਥੇਬੰਦੀ ਜਾਂ ਹੋਰ ਸਿੰਘ ਕੋਈ ਜਿਹੜਾ ਆਪਣੀ ਕਾਰਵਾਈ ਕਰਦਾ ਹੈ ਤਾਂ ਬਾਅਦ ਦੇ ਵਿੱਚ ਜਿਹੜਾ ਉਹ ਜਿਹੜਾ ਸਿੱਖ ਪੰਥ ਨੂੰ ਜਾਂ ਪੂਰੇ, ਜਿਵੇਂ ਪਿਛਲੇ ਸਮੇਂ ਵੀ ਦੇਖਿਆ ਆਪਾਂ ਵੀ ਜਿਹੜਾ ਅੰਮ੍ਰਿਤਸਰ ਸੌਰੀ ਚੰਡੀਗੜ੍ਹ ਜਿਹੜਾ ਘਟਨਾਕ੍ਰਮ ਹੋਇਆ ਸੀਗਾ ਕੰਗਣਾ ਰਣੌਤ ਵਾਲਾ, ਉਸ ਤੋਂ ਬਾਅਦ ਜਿਹੜੀ ਆ ਪੂਰੇ Punjab ਨੂੰ ਹੀ ਜਿਹੜਾ ਉਹ ਸਿੱਖ ਅੱਤਵਾਦੀ ਜਿਹੜਾ ਉਹ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ। ਇਸ ਬਾਰੇ ਵੀ ਥੋੜਾ ਜਿਹਾ ਜ਼ਰੂਰ ਗੱਲਬਾਤ ਕਰੋ।
ਦੇਖੋ, ਇਹ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ।
ਹੂੰ
ਜਿਹੜੇ ਅੱਤਵਾਦ ਇਹ ਲੋਕ ਫੈਲਾ ਰਹੇ ਨੇ, ਇਹ ਅੱਤਵਾਦੀ ਹੈ। ਅਗਰ ਕਿਸੇ ਦੇ ਧਰਮ ਤੇ ਤੁਸੀਂ ਟਿੱਪਣੀ ਕਰਦੇ, ਇਹ ਇੱਕ ਬੜਾ ਵੱਡਾ ਅੱਤਵਾਦ ਹੈ। ਸਰਕਾਰ ਨੂੰ ਚਾਹੀਦਾ ਅੰਮ੍ਰਿਤਪਾਲ ਰੰਗੇ ਐਨਐਸਏ ਲਾਉਣ, ਇਹਨਾਂ ਲੋਕਾਂ ਤੇ ਐਨਐਸਏ ਲਾਵੇ। ਪਰ ਹੁਣ ਕੋਈ ਮਾਫੀਨਾਮਾ ਨਹੀਂ, ਹੁਣ ਠੋਸ, ਜਿੰਨਾ ਵੀ ਠੋਸ ਹੋਇਆ, ਕੜਾ ਫੈਸਲਾ ਸਿੱਖ ਪੰਥ ਲਵੇਗਾ।
ਤਾਂ ਬਿਲਕੁਲ ਜਿਹੜੀ ਅਸੀਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ ਸਿੱਖ ਪੰਥ
ਬੋਲੇ ਸੋ ਨਿਹਾਲ।
ਤਾਂ ਬਿਲਕੁਲ ਸਿੱਖ ਪੰਥ ਪੂਰੇ ਜਿਹੜੀ ਆ ਰੋਸ ਦੇ ਵਿੱਚ ਆ, ਵਾਰ-ਵਾਰ ਸਿੱਖ ਪੰਥ ਦੇ ਨਾਲ ਜਿਹੜੀ ਹੈ ਉਹ ਜਿਹੜੀ ਉਹ ਖੈਬੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ਰਾਰਤੀ ਅਨਸਰਾਂ ਦੇ ਵੱਲੋਂ। ਤਾਂ ਸਾਡੇ ਨਾਲ ਵੀਰ ਜੀ ਹੋਰ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕੀ ਕੁਝ ਕਹਿਣਾ ਉਹਨਾਂ ਦਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਜਲਾਲਾਬਾਦ ਦੀਆਂ ਸਿੱਖ ਪੰਥਕ ਕਮੇਟੀਆਂ, ਗੁਰੂ ਘਰ ਦੇ ਕਮੇਟੀਆਂ ਜਾਂ ਜਿੰਨੀਆਂ ਵੀ ਸੰਗਤਾਂ ਨੇ, ਚਾਹੇ ਉਹ ਕਿਸੇ ਧਰਮ ਨੂੰ ਮੰਨਦੀਆਂ ਨੇ, ਠੀਕ ਹੈ, ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਇਹ ਕੋਈ ਲੜਾਈ ਜਾਂ ਕੋਈ ਝਗੜਾ ਕਿਸੇ ਇੱਕ ਕਮਿਊਨਿਟੀ ਦਾ ਨਹੀਂ। ਵੇਖੋ, ਅੱਜ ਹਿੰਦੂ ਸਿੱਖ ਸਾਰੇ ਆਪਾਂ ਕਿੰਨੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਖੜਦੇ ਆ। ਇੱਕ ਘਟੀਆ ਜਿਹਾ ਬੰਦਾ, ਸ਼ਰਾਰਤੀ ਜਿਹਾ ਬੰਦਾ ਆਪਣੇ 'ਚ ਫੁੱਟ ਪਾਉਣ ਦੀ ਅੱਜ ਕੋਸ਼ਿਸ਼ ਕਰ ਰਿਹਾ। ਆਪਾਂ ਉਸ ਸ਼ਰਾਰਤੀ ਬੰਦੇ ਵਿਰੁੱਧ ਇੱਕ ਠੋਸ ਕਾਰਵਾਈ ਕਰ ਸਕੀਏ, ਉਹਦੇ ਸਬੰਧ 'ਚ ਕੱਲ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗਿਆਰਾਂ ਵਜੇ ਮੀਟਿੰਗ ਬੁਲਾਈਏ। ਸਾਰਿਆਂ ਨੂੰ ਬੇਨਤੀ ਏ, ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਨਾ ਸਵੇਰੇ ਮੁਨਿਆਦੀ ਵਾਲੇ ਨੂੰ ਕਹਿ ਦਿਓ, ਤੜਕੇ ਮੁਨਿਆਦੀ ਕਰਾ ਦਿਓ ਸਰ, ਸਾਰੇ ਜਿੰਨੇ ਪਹੁੰਚੇ।